ਮੰਮੀ, ਮੈਂ ਨਾ ਤੈਨੂੰ ਕਦੋਂ ਦੀ ਦੇਖੀ ਜਾਂਦੀ ਹੈਗੀ, ਕੀ ਸੋਚਾਂ ਜਿਹੀਆਂ ਚ ਪੈ ਰਹੀ ਐ, ਕੀ ਸੋਚੀ ਜਾਂਦੀ ਆ?
ਨਹੀਂ, ਮੈਂ ਸੋਚਦੀ ਤੀਗੀ, ਮੈਂ ਕਿਹਾ ਸੋਚੀ ਜਾਂਦੀ ਸੀ, ਡੂੰਘੀ ਸੋਚ ਜਿਹੀ ਚ ਵਗ ਗਈ ਤੇ ਮੈਂ ਆਖਿਆ, ਮੈਂ ਕਿਹਾ ਕੱਲ ਮੰਡੀ ਗਈ ਤੀ ਜਦੋਂ ਮੈਂ, ਤੇ ਬੱਸ ਲੰਘ ਗਈ ਤੀ ਦੇਖ।
ਹਾਂ। ਅੱਛਾ।
ਤੇ ਮੈਂ ਕਿਹਾ ਜੇ ਹੁਣ ਅੱਜ ਕੱਲ ਕਿਸੇ ਕੋਲੇ ਕੋਈ ਚੀਜ਼ ਹੈਗੀ ਆ, ਵਰਤ ਲਓ, ਨਹੀਂ ਹੈਗੀ ਤਾਂ ਨਾ ਸਹੀ, ਚੁੱਪ ਕਰ ਜਾਓ। ਘਰੇ ਖਾਣ ਨੂੰ ਹੈਗਾ ਤਾਂ ਖਾ ਲਓ, ਨਹੀਂ ਚੁੱਪ ਕਰ ਜਾਓ। ਅੱਜ ਕੱਲ ਟਾਈਮ ਗਿਆ ਮੰਗਣ ਮੰਗਾਉਣ ਦਾ। ਤੇ ਜਦੋਂ ਮੈਂ ਕੱਲ ਮੰਡੀ ਗਈ ਤੇ ਮੈਂ ਉੱਥੇ ਮੁੰਡੇ ਨਾਲ ਮੰਡੀ ਵਗ ਗਈ, ਮੁੰਡਾ ਮੈਨੂੰ ਕਹਿੰਦਾ, ਤੈਨੂੰ ਮੈਂ ਮੰਮੀ ਬੱਸ ਚੜਾ ਦੂੰ। ਜਦੋਂ ਦੇਖਿਆ ਦੁਕਾਨ ਤੇ ਭਾਈ ਫੋਟੋ ਫੋਟੋ ਕਰਾਉਣ ਵਾਲੇ ਗਾਹਕ ਆਏ ਖੜੇ ਤੇ ਗੇ, ਤੇ ਮੈਂ ਆਖਿਆ ਚੱਲ ਕੋਈ ਨਾ ਪੁੱਤ, ਮੈਂ ਤਾਂ ਵਗ ਜੂ ਤੁਰ ਕੇ, ਦਵਾਈ ਦਵਾ ਕੇ ਉਹ ਮੈਨੂੰ, ਤੇ ਮੈਂ ਕਿਹਾ ਤੂੰ ਅੱਡੇ ਤੇ ਨਾ ਚੱਲ ਛੱਡ ਕੇ ਆ, ਮੈਂ ਆਪੇ ਵਗ ਜੂੰਗੀ ਤੁਰ ਕੇ। ਕਹਿੰਦਾ ਚੱਲ ਆਹ ਮੁੰਡਾ ਭੇਜ ਦੇਣਾ, ਦੂਰ ਆ ਮੰਮੀ ਅੱਡਾ ਕਹਿੰਦਾ, ਤੇ ਚੱਲ ਤੈਨੂੰ ਉਹ ਮੁੰਡਾ ਭੇਜ ਦੇਣਾ, ਛੱਡ ਕੇ ਆ ਜਾਊਗਾ। ਚੱਲ ਭਾਈ ਮੈਨੂੰ ਉਹ ਮੁੰਡਾ ਉੱਥੋਂ ਮੋਟਰਸਾਈਕਲ ਤੇ ਉਹਨੇ ਮੈਨੂੰ ਭੇਜਤਾ ਤੇ ਅੱਡੇ ਤੇ ਉਤਾਰ ਗਿਆ। ਉਹਦਾ ਮੁੰਡਾ ਤਾਂ ਉਦੋਂ ਹੀ ਮੁੜ ਗਿਆ। ਜੇ ਤਾਂ ਹੁਣ ਕਮਲਦੀਪ ਛੱਡਣ ਆਉਂਦਾ ਫਿਰ ਤਾਂ ਹਨਾ ਬੱਸ ਵਾਲੇ ਨੂੰ ਪੁੱਛ ਲੈਂਦਾ, ਉੱਥੇ ਪੁੱਛ ਲੈਂਦਾ ਵੀ ਕਦੋਂ ਕੁ ਬੱਸ ਆਊਗੀ।
ਹਾਂ।
ਤੇ ਉਹ ਉਤਾਰ ਕੇ ਮੁੜਿਆ ਆ ਤੇ ਲੈ ਵੀ ਉੱਥੇ ਅੱਡੇ ਤੇ ਸਵਾਰੀਆਂ ਹੁੰਦੀਆਂ ਹੀ ਨੇਗੀਆਂ। ਇੱਕ ਭੈਣ ਬੈਠੀ ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਨੀ ਭੈਣੇ ਬੱਸ ਕਦੋਂ ਕੁ ਆਊਗੀ? ਕਹਿੰਦੀ ਬੱਸ ਤਾਂ ਭੈਣੇ ਲੰਘ ਗਈ, ਹੁਣੇ ਲੰਘੀ ਹੈਗੀ। ਕਹਿੰਦੀ ਤੂੰ ਕਿਹੜੇ ਪਿੰਡ ਜਾਣਾ? ਮੈਂ ਉਹਨੂੰ ਦੱਸਿਆ ਵੀ ਮੈਂ ਤਾਂ ਆਹ ਪਿੰਡ ਜਾਣਾ। ਕਹਿੰਦੀ ਮੈਂ ਵੀ ਉੱਥੇ ਹੀ ਜਾਣਾ ਗਾ। ਕਹਿੰਦੀ ਤੇ ਕਹਿੰਦੀ ਊਂ ਮੈਂ ਤੈਨੂੰ ਜਾਣਦੀ ਆਂਗੀ ਕਹਿੰਦੀ। ਮੈਂ ਕਿਹਾ ਅੱਛਾ ਜਾਣਦੀ ਆ, ਮੈਨੂੰ ਵੀ ਤੂੰ ਲੱਗਦੀ ਆ ਵੀ ਮਾੜੀ ਮਾੜੀ ਜਾਣਦੀ ਆ। ਕਹਿੰਦੀ ਮੈਂ ਤੇਥੋਂ ਸੂਟ ਸਿਲਾਈ ਕਰਾਇਆ ਤੀਗਾ ਇੱਕ। ਮੈਂ ਆਖਿਆ ਠੀਕ ਆ, ਮੈਂ ਕਿਹਾ। ਤੇ ਭਾਈ ਕਹਿੰਦੀ ਸਾਡਾ ਇੱਧਰ ਘਰ ਆਗਾ। ਮੈਂ ਕਿਹਾ ਅੱਛਾ। ਤੇ ਚੱਲ ਭਾਈ ਮੁੜ ਕੇ ਚੱਲ ਬੈਠੀ ਰਹੀ, ਬੈਠੀ ਰਹੀ ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਮੀਂਹ ਵਾਲਾ ਵੀ ਮੌਸਮ ਹੋਇਆ ਪਿਆ ਗਾ, ਬੱਸ ਵੀ ਲੰਘ ਗਈ ਤੇ ਹੁਣ ਕੀ ਕਰੀਏ, ਤੇ 2 ਘੰਟੇ ਬੈਠਣਾ ਵੀ ਔਖਾ ਹੋ ਜੂ ਅੱਡੇ ਤੇ, ਮੈਂ ਕਿਹਾ। ਕਹਿੰਦੀ ਚੱਲ, ਆਖੇ ਸਾਡੀ ਤਾਂ ਇੱਥੇ ਰਿਸ਼ਤੇਦਾਰੀ ਆ, ਮੈਂ ਤਾਂ ਉਹਨਾਂ ਦੇ ਵਗ ਜਾਂਦੀ ਆ, ਕਹਿੰਦੀ ਉੱਥੇ ਵਗ ਜੂ। ਤੇ ਮੈਂ ਆਖਿਆ, ਮੈਂ ਕਿਹਾ ਤੇਰੇ ਕੋਲ ਫੋਨ ਹੈਗਾ ਭੈਣੇ? ਮੈਂ ਕਿਹਾ, ਕਹਿੰਦੀ ਹਾਂ। ਮੈਂ ਕਿਹਾ ਤੂੰ ਮੈਨੂੰ ਫੋਨ ਲਾ ਦੇ, ਮੈਂ ਕਿਹਾ ਮਾੜਾ ਜਿਹਾ ਮੁੰਡੇ ਨੂੰ ਕਹਿ ਦਾਂ ਜਾਂ ਤਾਂ ਵੀ ਪੁੱਤ ਬੱਸ ਤਾਂ ਲੰਘ ਗਈ, ਵੀ ਜਾਂ ਤਾਂ ਮੈਨੂੰ ਇੱਥੇ ਹੀ ਲੈ ਜਾ ਛੱਡਿਆ ਜਾ ਕੇ ਮੋਟਰਸਾਈਕਲ ਤੇ, ਨਹੀਂ ਵੀ ਮੈਨੂੰ ਫਿਰ ਚੱਲ ਇੱਥੇ ਲੈ ਜਾ ਘੰਟਾ ਇੰਨੇ, ਵੀ ਅੱਡੇ ਤੇ ਤਾਂ ਬੈਠਣਾ ਔਖਾ ਗਾ, ਬੱਸ ਲੰਘ ਗਈ, ਵੀ ਮੈਂ ਦੱਸਦਾ ਵੀ ਜਾਂ ਘਰੇ ਦੱਸ ਦੂਗਾ, ਮੁੰਡਾ ਲਾ ਦੂਗਾ ਫੋਨ, ਤੇ ਵੀ ਘਰੇ ਦੱਸ ਦੂ, ਮੁੰਡੇ ਨੂੰ ਕਹਿ ਦਿੰਨੀ ਆ ਵੀ ਤੂੰ ਫੋਨ ਲਾ ਕੇ ਘਰੇ ਕਹਿ ਦੇ, ਵੀ ਜਾਂ ਤਾਂ ਮੈਨੂੰ ਮੁੰਡੇ ਦਾ ਫੋਨ ਲਾ ਦੇ ਜਾਂ ਸਾਡੇ ਘਰ ਵਾਲੇ ਹੀ ਲਾ ਦੇ ਤੂੰ, ਮੈਂ ਤੈਨੂੰ ਨੰਬਰ ਦੱਸ ਦਿੰਨੀ ਆ। ਤੇ ਫੋਨ ਲਾ ਕੇ ਮੈਂ ਮਾੜਾ ਜਿਹਾ ਕਹਿ ਦਾਂ ਵੀ ਮੇਰੀ ਬੱਸ ਲੰਘ ਗਈ ਭਾਈ, ਬੱਦਲ ਵਾਲਾ ਹੋਇਆ ਪਿਆ ਗਾ, ਤੇ ਮੁੰਡਾ ਇੱਕ ਘਰੇ ਢਿੱਲਾ ਹੋਇਆ ਪਿਆ, ਵੀ ਟੈਨਸ਼ਨ ਜਿਹੀ ਆ ਮੈਨੂੰ ਵੀ। ਤੇ ਕਹਿੰਦੀ ਮੇਰੇ ਤਾਂ ਫੋਨ 'ਚ ਪੈਸੇ ਹੈ ਨਹੀਂ ਗੇ ਕਹਿੰਦੀ। ਮੈਂ ਕਿਹਾ ਅੱਛਾ। ਕਹਿੰਦੀ ਨਾ ਬੈਲੈਂਸ ਹੈ ਨਹੀਂ, ਬੈਲੈਂਸ ਖਤਮ ਹੋਇਆ ਪਿਆ। ਮੈਂ ਚੱਲ ਚੁੱਪ ਕਰ ਗਈ। ਮੈਂ ਨਹੀਂ ਹੋਣੇ ਚੱਲ ਹਨਾ, ਹੁੰਦੇ ਨਹੀਂ ਕਈ ਵਾਰੀ ਹਨਾ। ਤੇ ਮੈਂ ਚੱਲ ਚੁੱਪ ਕਰ ਗਈ। ਕਹਿੰਦੀ ਫਿਰ ਮੈਂ ਤਾਂ ਕਹਿੰਦੀ ਸਾਡੇ ਰਿਸ਼ਤੇਦਾਰਾਂ ਦੇ ਵਗ ਜਾਂਦੀ ਹਾਂ, ਮੇਰੇ ਨਾਲ ਗੱਲਾਂ ਕਰੀ ਗਈ। ਕਹਿੰਦੀ ਮੈਂ ਤਾਂ ਰਿਸ਼ਤੇਦਾਰਾਂ ਦੇ ਵਗ ਜਾਂਦੀ ਹਾਂ ਤੇ ਚਲੋ ਟਾਈਮ ਹੋਇਆ ਬੱਸ ਦਾ, ਕਹਿੰਦੀ ਪਤਾ ਕਰ ਲਾਂਗੇ। ਤੇ ਉਦੋਂ ਆ ਜੂੰਗੀ ਕਹਿੰਦੀ ਮੈਂ, ਇੰਨਾ ਚਿਰ ਤਾਂ ਅੱਡੇ ਤੇ ਬੈਠਣਾ ਵੀ ਔਖਾ ਗਾ। ਮੈਂ ਆਖਿਆ ਫਿਰ ਹੁਣ ਮੈਂ ਵੀ ਕੀ ਕਰਾਂ ਦੇਖ ਹਨਾ, ਚੱਲ ਮੈਂ ਬੈਠੀ ਰਹੀ। ਉਹਨੇ ਉਹ ਬਿੰਦ ਕੁ ਬਾਅਦ ਹੀ ਉਹਨੇ ਉਹਦੀ ਫੋਨ ਲਾ ਲਿਆ, ਜਿਹੜੇ ਰਿਸ਼ਤੇਦਾਰਾਂ ਦੇ ਉਹਨੇ ਜਾਣਾ ਸੀ, ਉਹਨਾਂ ਨੂੰ ਕਹਿੰਦੀ ਤੁਸੀਂ ਘਰੇ ਹੋ? ਫੋਨ ਲਾ ਕੇ ਕਹਿੰਦੀ ਵੀ ਮੈਂ ਅੱਡੇ ਤੇ ਬੈਠੀ, ਮੇਰੀ ਬੱਸ ਲੰਘ ਗਈ, ਤੇ ਜੇ ਘਰੇ ਹੋਗੇ, ਕਿਤੇ ਗਏ ਤਾਂ ਨਹੀਂ, ਮੈਂ ਆਉਣੀ।
ਦੇਖ ਲੈ।
ਹਾਂ, ਕਹਿੰਦੀ ਮੈਂ ਆਉਣੀ ਆ। ਮੈਂ ਆਖਿਆ, ਮਨ 'ਚ ਮੈਂ ਇਹ ਸੋਚੀ ਜਾਵਾਂ ਵੀ ਲੈ ਦੇਖ ਲਾ, ਤੇ ਮੈਨੂੰ ਕਹਿੰਦੀ ਮੇਰੇ ਫੋਨ 'ਚ ਪੈਸੇ ਨਹੀਂ, ਨਾਲੇ ਪਿੰਡ ਦੀ ਆ, ਨਾਲੇ ਕਹਿੰਦੀ ਮੈਂ ਤੈਨੂੰ ਜਾਣਦੀ ਆਂਗੀ, ਹੈਂ, ਤੇ ਨਾਲੇ ਪਿੰਡ ਦੀ ਆ, ਤੇ ਮੈਨੂੰ ਕਹਿੰਦੀ ਮੇਰੇ ਤਾਂ ਫੋਨ 'ਚ ਪੈਸੇ ਹੈ ਨਹੀਂ ਗੇ, ਤੇ ਹੁਣ ਫੋਨ ਲਾ ਕੇ ਉਹਨਾਂ ਨੂੰ ਕਹਿੰਦੀ ਵੀ ਮੈਂ ਇੱਥੇ ਘਰੇ ਆਉਣੀ ਆਂਗੀ, ਵੀ ਮੇਰੀ ਬੱਸ ਲੰਘ ਗਈ। ਤੇ ਵੀ ਟਾਈਮ ਦੇਖ ਲੈ ਕਿਹਾ ਜਿਹਾ ਆ ਗਿਆ। ਐਂ ਸੋਚੀ ਜਾਂਦੀ ਤੀ ਬੈਠੀ ਵੀ ਮੂੰਹ ਟਾਈਮ ਕਿਹਾ ਜਿਹਾ ਆ ਗਿਆ। ਜੇ ਕੋਈ ਆਪਦੇ ਕੋਲੇ ਚੀਜ਼ ਹੈਗੀ ਹੈਗੀ ਤਾਂ ਵਰਤ ਲਓ, ਨਹੀਂ ਚੀਜ਼ ਹੈਗੀ ਤਾਂ ਨਾ ਚੁੱਪ ਕਰਕੇ ਬਹਿ ਜਾਓ। ਅੱਜ ਕੱਲ੍ਹ ਟਾਈਮ ਰਿਹਾ ਨਹੀਂ। ਜੇ ਹੁਣ ਆਪਦੇ ਘਰੇ ਜੇ ਕੁਛ ਖਾਣ ਨੂੰ ਹੈਗਾ ਤਾਂ ਖਾ ਲਓ, ਨਹੀਂ ਚੁੱਪ ਕਰਕੇ ਬਹਿ ਜਾਓ। ਵੀ ਅੱਜ ਕੱਲ੍ਹ ਟਾਈਮ ਇਹੋ ਜਿਹਾ ਮਾੜਾ ਆ ਗਿਆ ਵੀ ਕੋਈ ਨਹੀਂ ਕਿਸੇ ਨੂੰ ਉਹ ਕਰਦਾ ਹੈਗਾ। ਤੇ ਅੱਗੇ ਟਾਈਮ ਤੀਗਾ, ਇੰਨੀ ਇੱਕ ਦੂਜੇ ਦੇ ਕੋਈ ਦਾਲ ਲਿਆਉਣੀ, ਕੋਈ ਰੋਟੀਆਂ ਵੀ ਮੰਗ ਲੈਣੀਆਂ, ਤੇ ਇਹੋ ਜਿਹਾ ਟਾਈਮ ਤੀਗਾ, ਇੱਕ ਚੁੱਲ੍ਹੇ ਪੱਕਦੀ ਹੁੰਦੀ, ਉਹ ਅਗਲਾ ਐਂ ਕਹਿੰਦਾ, "ਲੈ ਕੁੜੇ ਤੱਤੀ ਤੱਤੀ ਪੱਕੀ ਜਾਂਦੀ, ਤੂੰ ਵੀ ਖਾ ਲਾ।" ਇੱਕ ਘਰ ਨੇ ਚੀਜ਼ ਲਿਆਉਣੀ, ਅਗਲਾ ਚਾਅ ਚੜਾਉਂਦਾ, ਕਹਿੰਦਾ ਇਹਨੇ ਫਲਾਨੇ ਨੇ ਚੀਜ਼ ਲਿਆਂਦੀ, ਚੱਲ ਆਪਾਂ ਨੂੰ ਵੀ ਸੁੱਖ ਹੋਊਗਾ। ਇੱਕ ਘਰ ਚੀਜ਼ ਲਿਆਉਂਦਾ, ਕਈ ਕਈ ਘਰ ਉਹਨੂੰ ਵਰਤਦੇ ਚੀਜ਼ ਨੂੰ। ਅੱਗੇ ਮਾਜਨੇ ਤੇ ਲੋਕਾਂ ਦੇ ਇਹੋ ਜਿਹੇ। ਹੁਣ ਚੀਜ਼ਾਂ ਬਾਹਲੀਆਂ ਨੇ, ਸਭ ਕੋਲੇ ਦੂਹਰੀਆਂ ਦੂਹਰੀਆਂ ਤੀਹਰੀਆਂ ਤੀਹਰੀਆਂ ਨੇ। ਲੈ ਫੋਨ ਆ, ਫੋਨ ਆ, ਹੁਣ ਇੱਕ ਘਰ 'ਚ ਜਿੰਨੇ ਜੀਅ ਨੇ ਸਭ ਕੋਲੇ ਫੋਨ ਨੇ। ਤੇ ਗੱਲ ਕਰ ਵੀ ਹਾਜ਼ਮੇ ਹੈ ਨਹੀਂ, ਹੁਣ ਕੋਈ ਕਿਸੇ ਨੂੰ ਚੀਜ਼ ਦੇ ਕੇ ਰਾਜੀ ਨਹੀਂ ਹੈਗਾ, ਹੈਂ। ਅੱਗੇ ਤੀਗਾ ਬਹੁਤ ਜ਼ਮਾਨੇ ਦਾ ਫਰਕ, ਹੁਣ ਜ਼ਮਾਨਾ ਬਹੁਤ ਬਦਲ ਗਿਆ, ਬਹੁਤ ਜ਼ਿਆਦਾ ਬਦਲ ਗਿਆ।
ਅੱਗੇ ਲੋਕ ਸੱਚਾਈ ਤੇ ਵੱਧ ਚੱਲਦੇ ਸੀ।
ਅੱਗੇ ਦੁਨੀਆ ਸੱਚਾਈ ਤੇ, ਸੱਚਾਈ ਤਾਂ ਚੱਲ ਹੁਣ ਵੀ ਜਿਹੜੇ ਨੇ ਸੱਚਾਈ ਤੇ ਚੱਲਣਾ, ਹੁਣ ਵੀ ਚੱਲਦਾ ਅਗਲਾ ਸੱਚਾਈ ਤੇ ਚੱਲੀ ਤਾਂ ਹੁਣ ਵੀ ਜਿਹਨੇ ਆਪਦਾ ਸੱਚਾਈ ਤੇ ਖੜਨਾ ਗਾ, ਉਹ ਸੱਚਾਈ ਤੇ ਹੀ ਚੱਲਦਾ, ਸੱਚਾਈ ਉਹ ਕੰਮ ਆਉਂਦੀ ਹੈਗੀ, ਹੈਂ, ਸੱਚਾਈ ਤੇ ਆ ਕੇ ਗੱਲ ਨਿਬੜਦੀ ਆ। ਜੇ ਆਪਾਂ ਝੂਠ ਆ, ਹੁਣ ਜੇ ਕੋਈ ਗੱਲ ਦਾ ਇੱਕ ਝੂਠ ਬੋਲਾਂਗੇ, ਉਹ ਆਪਾਂ ਨੂੰ 10 ਝੂਠ ਹੋਰ ਬੋਲਣੇ ਪੈਣਗੇ। ਮੇਰਾ ਇਹ ਅਸੂਲ ਹੈਗਾ, ਜੇ ਆਪਾਂ ਇੱਕ ਝੂਠ ਬੋਲਾਂਗੇ ਵੀ ਆਪਾਂ ਨੂੰ ਨਾਲ 10 ਝੂਠ ਹੋਰ ਬੋਲਣੇ ਪੈਣਗੇ। ਜੇ ਆਪਾਂ ਪਹਿਲਾਂ ਹੀ ਸੱਚੀ ਗੱਲ ਦੱਸ ਦਾਂਗੇ, ਉਹ ਸੱਚਾਈ ਦੀ ਸੱਚਾਈ ਹੋ ਰਹਿ ਜੂ, ਝੂਠ ਮਾਰਨ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਤੇ ਵੀ ਇਹ ਆ ਦੁਨੀਆ ਦਾ ਹੁਣ ਅੱਜ ਕੱਲ੍ਹ ਟਾਈਮ ਚੱਲੀ ਜਾਂਦਾ ਗਾ। ਮੈਂ ਕੀ ਸੋਚਣਾ ਤੀਗਾ ਵੀ ਇਹੋ ਜਿਹਾ ਜ਼ਮਾਨਾ ਆ ਗਿਆ, ਜ਼ਮਾਨੇ ਦੇ ਹਿਸਾਬ ਮੁਤਾਬਕ ਹੁਣ ਉਵੇਂ ਚੱਲਣਾ ਪੈਂਦਾ ਗਾ। ਟਾਈਮ ਹੀ ਇਹੋ ਜਿਹਾ ਆ ਗਿਆ ਬਸ।
ਹੋਰ ਵੀ ਆਈ ਹੈ, ਮੈਨੂੰ ਵੀ ਐ ਸੀ, ਮੈਂ ਕਿਹਾ ਵੀ ਪਤਾ ਨਹੀਂ ਕਾਹਤੋਂ ਲੇਟ ਹੋ ਗਈ ਸੀਗੀ ਇੰਨੀ, ਮੈਂ ਕਿਹਾ ਆਈ ਨਹੀਂ ਹੈਗੀ ਹਲੇ ਤੱਕ।
ਲੇਟ ਤਾਂ ਫਿਰ ਮੈਂ ਹੀ ਹੋ ਗਈ ਜਦੋਂ ਬੱਸ ਨਹੀਂ ਆਈ ਹੈਗੀ। ਦੇਖ, ਫਿਰ ਮੈਂ ਤਾਂ ਲੇਟ ਹੋਣਾ ਹੀ ਸੀਗਾ। ਹੁਣ ਮੈਂ ਆਵਾਂ ਵੀ ਫਿਰ ਕਾਹਤੇ ਜਦੋਂ ਬੱਸ ਹੀ ਨਹੀਂ ਕੋਈ ਆਈ ਹੈਗੀ।
ਉਧਰੋਂ ਐ ਸੀ ਨਿਰਵੈਰ ਰੋਈ ਜਾਂਦਾ ਸੀਗਾ, ਇਹ ਨਹੀਂ ਫਿਰਦਾ ਸੀ।
ਇੱਕ ਢਿੱਲਾ ਹੋਇਆ ਪਿਆ ਤੀ, ਮੈਨੂੰ ਵੀ ਤਾਂ ਹੀ ਸੰਸਾ ਤੀ, ਮੈਂ ਕਿਹਾ ਜਵਾਕ ਬਿਮਾਰ ਹੋਇਆ ਪਿਆ, ਉੱਤੋਂ ਮੀਂਹ ਚੜਿਆ ਆ ਰਿਹਾ ਹੈਗਾ ਤੇ ਵੀ ਮੇਰੀ ਲੰਘ ਗਈ ਬੱਸ ਤੇ ਵੀ ਹੁਣ ਉਹ ਹੋ ਗਿਆ। ਮੈਂ ਵੀ ਤਾਂ ਕਹਿਤਾ ਉਹਨੂੰ ਵੀ ਫੋਨ ਲਾ ਦੇ, ਫੋਨ ਮੈਂ ਤੈਨੂੰ ਘਰੇ ਫੜਾ ਗਈ, ਮੈਂ ਕਿਹਾ ਚੱਲ ਮੁੰਡਾ ਮੈਨੂੰ ਬੱਸ ਚੜਾ ਜੂ। ਹੁਣ ਉਹ ਕਿਹੜਾ ਪਤਾ ਹੁੰਦਾ ਆਪਾਂ ਨੂੰ ਮੁੰਡੇ ਦੀ ਦੁਕਾਨ ਤੇ ਗਾਹਕ ਆ ਰਹੇ ਨੇ ਤੇ ਗਏ ਦੇਖੋ।
ਹੁਣ ਤਾਂ ਵੀ ਐਂ ਸੀਗਾ ਵੀ ਦਵਾਈ ਲੈ ਕੇ ਹੁਣ ਮੁੜ ਆਉਂਗੀ ਚੱਲ।
ਭੀੜ ਤੀ ਗਈ ਗਾਹਾਂ ਡਾਕਟਰ ਦੇ। ਤੇ ਵੀ ਜ਼ਮਾਨਾ ਇਹੋ ਜਿਹਾ ਆ ਗਿਆ, ਵੀ ਕਿੰਨਾ ਭੈੜਾ ਜ਼ਮਾਨਾ ਆ ਗਿਆ ਹਨਾ। ਟਾਈਮ ਪਾਸ ਤਾਂ ਦੁਨੀਆ ਦਾ ਹੋ ਹੀ ਜਾਊਗਾ ਚੱਲ। ਗੱਲ ਕਰ ਵੀ ਚੱਲ, ਉਹ ਹੈ ਪੈ ਜੀ ਰਹੀ ਨਹੀਂ ਹੁਣ। ਇੱਕ ਦੂਜੇ ਦਾ ਆਪਾਂ ਅੱਗੇ ਉਹ ਕਰਦੇ, ਦੁੱਖ ਵੰਡਾਉਂਦੇ, ਤੇ ਉਹ ਟਾਈਮ ਗਿਆ ਹੁਣ। ਹੁਣ ਨਹੀਂ ਉਹ ਟਾਈਮ, ਮੋਹ ਪਿਆਰ ਜਿਹਾ ਰਿਹਾ ਹੀ ਨਹੀਂ ਹੈਗਾ ਹੁਣ, ਬਾਹਲਾ ਖਤਮ ਹੋ ਗਿਆ ਮੋਹ ਪਿਆਰ। ਪਤਾ ਨਹੀਂ ਭਾਈ ਫੋਨਾਂ ਨੇ ਕਰਤਾ। ਅੱਗੇ ਮੋਹ ਪਿਆਰ ਇੰਨਾ ਹੁੰਦਾ ਸੀਗਾ, ਹੈਂ। ਅੱਗੇ ਰਿਸ਼ਤੇਦਾਰ ਆ ਜਾਂਦਾ ਕੋਈ, ਰਿਸ਼ਤੇਦਾਰ ਆਉਂਦਾ, ਝੋਲੇ ਲੁਕੋ ਦਿੰਦੇ। ਅਸੀਂ ਆਪ ਲੁਕੋਂਦੀਆਂ ਰਹੀਆਂ ਝੋਲੇ। ਸਾਡੇ ਰਿਸ਼ਤੇਦਾਰ ਨੇ ਆਉਣਾ, ਤਿੰਨ ਤਿੰਨ ਚਾਰ ਚਾਰ, ਦੋ ਰਾਤਾਂ ਤਾਂ ਉਹਨੂੰ ਜਾਣ ਨਹੀਂ ਦੇਣਾ ਸੀਗਾ। ਤਿੰਨ ਤਿੰਨ ਰਾਤਾਂ, ਚਾਰ ਚਾਰ ਰਾਤਾਂ ਰੱਖਦੇ, ਝੋਲੇ ਲੁਕੋ ਦਿੰਦੇ, ਹੈ ਹੀ ਨਹੀਂ ਗਾ, ਸਾਨੂੰ ਤਾਂ ਪਤਾ ਨਹੀਂ ਕਿੱਥੇ ਹੈਗਾ ਝੋਲਾ, ਆਇਆ ਹੈਗਾ। ਜੇ ਕੋਈ ਬਾਹਲਾ ਮਜਬੂਰ ਹੁੰਦਾ ਵੀ ਸਾਡੇ ਘਰੇ ਜਮੀ ਨਹੀਂ ਸਰਦਾ ਪੁੱਤ, ਮੈਂ ਦੋ ਰਾਤਾਂ ਲਾਤੀਆਂ, ਚੱਲ ਹੁਣ ਸਾਨੂੰ ਜਾਣ ਦੇ, ਤੇ ਉਹ ਉਦੋਂ ਤਾਂ ਫਿਰ ਚੁੱਪ ਕਰ ਜਾਂਦੇ ਵੀ ਚੱਲ ਵਗ ਜਾਣ ਦੇ, ਕੋਈ ਨਹੀਂ, ਦੋ ਦਿਨ ਲਾਤੇ ਵੀ ਇਹਦੀ ਮਜਬੂਰੀ ਹੈ। ਨਹੀਂ ਜੇ ਊਂ ਜਿਹਦੇ ਸਰਦਾ ਹੁੰਦਾ ਤੀ ਉਹਨੂੰ ਅਸੀਂ ਜਾਣ ਹੀ ਨਹੀਂ ਦਿੰਦੇ, ਤੇ ਕਹਿ ਕਹਿ ਦੇਣਾ ਰੱਖਦੀ ਆ। ਇੰਨਾ ਮੋਹ ਪ੍ਰੇਮ ਹੁੰਦਾ ਸੀਗਾ ਤੇ ਇੰਨਾ ਖੁਸ਼ ਹੋ ਜਾਂਦੇ ਵੀ ਸਾਡੇ ਫਲਾਨਾ ਰਿਸ਼ਤੇਦਾਰ ਆਇਆ। ਹੁਣ ਪਤਾ ਨਹੀਂ ਭਾਈ ਰੋਜ਼ ਫੋਨਾਂ ਤੇ ਗੱਲਾਂ ਹੁੰਦੀਆਂ ਨੇਗੀਆਂ ਹਨਾ, ਹੁਣ ਮੋਹ ਪਿਆਰ ਹੈ ਨਹੀਂ ਗਾ ਇੰਨਾ ਦੁਨੀਆ ਦਾ, ਹੁਣ ਬਾਹਲਾ ਘਟ ਗਿਆ ਮੋਹ ਪਿਆਰ। ਹੁਣ ਤਾਂ ਰਿਸ਼ਤੇਦਾਰ ਜਦੋਂ ਜਾਂਦਾ ਹੱਥ ਨੂੰ ਮੁੜ ਆਉਂਦਾ, ਕਿਸੇ ਕੋਲ ਟਾਈਮ ਹੈ ਨਹੀਂ ਗਾ ਹੁਣ ਜਾਣ ਆਉਣ ਦਾ ਇੰਨਾ। ਕੰਮਾਂ 'ਚ ਇੰਨੀ ਦੁਨੀਆ ਬਿਜੀ ਹੋਈ ਪਈ ਹੈਗੀ, ਬਹੁਤ ਹੁਣ ਗਲਤ ਆ ਗਿਆ।
ਬਾਕੀ ਆਏਂ ਆ ਵੀ ਹੁਣ ਕੀ ਆਉਂਦਾ, ਪਹਿਲਾਂ ਵਾਲੇ ਇਕੱਠੇ ਬਹਿ ਕੇ ਗੱਲਾਂ ਬਾਤਾਂ ਕਰਦੇ, ਰਿਸ਼ਤੇਦਾਰ ਸਾਰੇ ਇਕੱਠੇ ਹੋ ਜਾਂਦੇ ਹਨਾ।
ਹੁਣ ਕੋਈ ਕਰਦਾ ਹੀ ਨਹੀਂ। ਹੁਣ ਗੱਲਾਂ ਬਾਤਾਂ ਕਰਦਾ ਕੋਈ? ਕੋਈ ਨਹੀਂ ਗੱਲਾਂ ਬਾਤਾਂ ਕਰਦਾ ਹੈਗਾ। ਹੁਣ ਅਗਲਾ ਚੁੱਪ ਕਰਕੇ ਸੁੱਖ ਸਾਂਦ ਪੁੱਛਦਾ, ਜੇ ਕੋਈ ਰਿਸ਼ਤੇਦਾਰ ਆਉਂਦਾ, ਸੁੱਖ ਸਾਂਦ ਪੁੱਛਦਾ ਗਾ, ਕਿਵੇਂ ਆ? ਹਾਂਜੀ ਠੀਕ ਆ। ਪਰਿਵਾਰ ਠੀਕ ਆ? ਹਾਂ ਠੀਕ ਆ। ਐਂ ਕਹਿ ਕੇ ਚੁੱਪ ਕਰਕੇ ਬਹਿ ਜਾਂਦੇ ਨੇ, ਆਪੋ ਆਪਣੇ ਫੋਨ ਲੈ ਕੇ ਬਸ ਐਂ ਐਂ ਕਰੀ ਜਾਂਦੇ ਨੇ, ਐਂ ਐਂ ਕਰੀ ਜਾਂਦੇ ਨੇ। ਬਸ ਆਹ ਕੰਮ ਰਹਿ ਗਏ ਦੁਨੀਆ ਕੋਲੇ ਹੁਣ।
ਬਸ ਹੁਣ ਸਾਰੇ ਫੋਨ ਦੇਖਣ ਲੱਗ ਜਾਂਦੇ।
ਹੁਣ ਅੱਗੇ ਅਗਲਾ ਸੌ ਦੁੱਖ ਸੁੱਖ ਕਰਦਾ। ਹਾਂ, ਹੁਣ ਕੋਈ ਨਹੀਂ, ਬਸ ਹੁਣ ਤਾਂ ਉਹ ਜ਼ਮਾਨਾ ਹੈ ਨਹੀਂ। ਹੁਣ ਤਾਂ ਜੇ ਕਿਸੇ ਨੂੰ ਦੁੱਖ ਆ ਤਾਂ ਉਸੇ ਨੂੰ ਆ, ਦੂਜੇ ਨੂੰ ਕੋਈ ਨਹੀਂ। ਜੇ ਕੋਈ ਭੁੱਲ ਭੁਲੇਖੇ ਕਿਸੇ ਕੋਲ ਕਰ ਵੀ ਦੇਵੇ ਤਾਂ ਉਹਨੂੰ ਅਗਲਾ ਉਡਾ ਦਿੰਦਾ, ਭੰਡ ਦਿੰਦਾ ਹੈਗਾ ਦੁੱਖ।
ਹੈਗਾ ਹਾਲ ਚਾਲ ਦਾ,
ਅਗਲਾ ਕਹਿੰਦਾ ਉਹ ਤੁਰਿਆ ਫਿਰਦਾ ਹੈਗਾ, ਉਹ ਮਾਰਦਾ ਭਕਾਈ, ਐਵੇਂ ਕਰਦੀ ਫਿਰਦੀ ਹੈਗੀ ਐਂ ਇਹ। ਤੇ ਬਸ ਹੁਣ ਅੱਜ ਕੱਲ੍ਹ ਟਾਈਮ ਇਹੋ ਜਿਹਾ ਆ ਗਿਆ, ਬੜਾ ਟਾਈਮ ਖਰਾਬ ਆ ਗਿਆ। ਜ਼ਮਾਨਾ ਕਲਯੁੱਗ ਆ, ਕਲਯੁੱਗ ਫਿਰ ਇਸੇ ਨੂੰ ਕਲਯੁੱਗ ਕਹਿੰਦੇ ਨੇ ਨਾ, ਉਵੇਂ ਆਪਾਂ ਨੂੰ ਨਾਲ ਚੱਲਣਾ ਪੈਂਦਾ ਗਾ। ਲਓ ਭਾਈ, ਜੇ ਸਾਡੀ ਇਹ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਸਾਨੂੰ ਸ਼ੇਅਰ ਕਮੈਂਟ ਜ਼ਰੂਰ ਕਰਿਓ।
ਧੰਨਵਾਦ ਭਾਈ।
ਤੇ ਸਾਡੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ ਜੀ।